ਮਿਰਜ਼ਾ ਚੜ੍ਹ ਕੇ।
ਗਾਉਣਾ ਨਹੀਂ ਤੂੰ, ਗਾਉਣਾ ਮਿਰਜ਼ਾ ਕਿੱਡਾ ਤੇਰੇ ਅੰਦਰ ਮਿਰਜ਼ਾ ਵੜਿਆ।
ਉਹਨਾਂ ਨੇ ਕਿਹਾ ਵੀ ਕਮੇਡੀ ਕਲਾਕਾਰ ਤੋਂ ਬਾਅਦ ਕਲਾਕਾਰ ਗਾਉਣ ਵਾਲਾ ਲੱਗਣਾ।
ਓਏ ਮਰ ਜਾ, ਤੂੰ ਨਹੀਂ ਮਿਰਜ਼ਾ ਗਾ ਸਕਦਾ।
ਕਿਉਂ ਨਹੀਂ ਗਾ ਸਕਦਾ ਵਾ?
ਇਹ ਕਿਤੇ ਜ਼ੋਰ ਨਾ ਲਾਉਣਾ, ਤੂੰ ਕੋਈ ਹੋਰ ਜ਼ੋਰ ਲਾ ਦੇਣਾ। ਟਾਈਮ ਹੋਇਆ ਤੇਰੇ ਜ਼ੋਰ ਲਾਉਣ ਦਾ। 2 ਮਿੰਟ ਗੱਲ ਕਰਨ ਦੇ ਮੈਨੂੰ ਪਹਿਲਾਂ।
ਕਰੋ ਕਰੋ।
ਸਭ ਤੋਂ ਪਹਿਲਾਂ ਜੀ ਮੁਬਾਰਕਬਾਦ ਸਾਈਂ ਮਧੂ ਜੀ, ਇਧਰੋਂ ਸਾਡੇ ਸ਼ਮਸ਼ੇਰ ਸਿੰਘ ਜੀ, ਜੀ ਆਇਆਂ ਨੂੰ ਜੀ ਤੁਹਾਨੂੰ, ਜਿੰਨੇ ਵੀ ਤੁਸੀਂ ਆਏ ਹੋ ਸਾਬੀ ਸਾਡਾ ਵੀਰ ਸਫਰੀ ਸਾਹਿਬ, ਸਾਡੇ ਉਸਤਾਦ ਜੀ, ਅੱਜ ਉਸਤਾਦ ਜੀ ਸਾਹਮਣੇ ਅਸੀਂ ਪ੍ਰੋਗਰਾਮ ਕਰਨ ਲੱਗੇ, ਇਹਨਾਂ ਦੀ ਬਦੌਲਤ ਹੀ ਕਲਾਕਾਰ ਬਣੇ ਆ। ਹਾਂ, ਕੀ ਹੈ?
ਸਾਵਧਾਨ।
ਕੀ ਹੋਇਆ?
Punjab Police ਖਲੋਤੀ, ਸਲੂਟ ਮਾਰਨਾ। ਸਾਵਧਾਨ, ਸਾਰੇ ਜਹਾਂ।
ਉਹ ਸਲੂਟ ਮਾਰ, ਪ੍ਰੋਗਰਾਮ ਕਰਨਾ 26 ਜਨਵਰੀ ਤੇ।
ਸਲੂਟ ਮਾਰਨਾ।
ਚੱਲ ਮਾਰ।
ਸਰ, ਮੈਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿਉਂਕਿ ਤੁਸੀਂ ਹੋ ਤੇ ਅਸੀਂ ਸੇਫ ਹਾਂ।
ਤਿੰਨ ਵਾਰੀ ਥਾਣੇ ਭਾਜੀ ਨਾਕੇ ਤੋਂ ਬਚਿਆ।
ਮੈਂ ਤਾਂ ਕਰਕੇ ਤੁਹਾਡੀ ਤਾਰੀਫ ਕਰਦਾ ਕਿਉਂਕਿ ਮੈਂ ਫੇਰ ਇੱਧਰ ਨੂੰ ਨਿਕਲਣਾ ਨਾਕੇ ਤੋਂ। ਉਹ ਮੈਂ ਕਹਿੰਦਾ ਰਹਿਣਾ, ਵੀਡੀਓ ਬਣਾ ਲਾ ਵਾ ਆਪਾਂ।
ਇਹ ਬੈਲਟ ਨਹੀਂ ਲਾਉਂਦਾ, ਤਿੰਨ ਵਾਰੀ ਭਾਜੀ ਫੋਨ ਕਰਾ ਕੇ ਜੀ ਮੈਂ ਬੈਲਟ।
ਭਾਜੀ, ਬੈਲਟ ਪਜਾਮੇ ਨਾਲ ਕੌਣ ਲਾਉਂਦਾ?
ਓਏ ਉਹ ਬੈਲਟ ਨਹੀਂ, ਉਹ ਗੱਡੀ ਦੇ ਨਾਲ ਬੈਲਟ ਲਾਈ ਦੀ ਆ।
ਅੱਛਾ, ਗੱਡੀ ਨਾਲ।
ਆ ਡਰਾਈਵਰੀ ਵਾਲੀ।
ਅੱਛਾ, ਠੀਕ ਹੈ, ਅੱਗੇ ਤੋਂ ਲਾਇਆ ਕਰਾਂਗੇ ਸਰ।
ਆਹੋ।
ਮੈਂ ਸਲੂਟ ਮਾਰਨਾ।
ਆ ਚੱਲ ਮਾਰ ਮਾਰ ਸਲੂਟ ਮਾਰ।
ਸਾਡੇ ASI ਸਾਹਿਬ, ਅੱਛਾ ਸਤਿ ਸ਼੍ਰੀ ਅਕਾਲ। ਇਹ SHO ਸਾਹਿਬ, ਸਤਿ ਸ਼੍ਰੀ ਅਕਾਲ। ਸਾਰੇ ਮਹਿਕਮੇ ਆਏ ਆ। ਸਲੂਟ ਮਾਰेंगे ਪੰਜਾਬ ਪੁਲਿਸ ਕੋ। ਜੈ ਹਿੰਦ।
ਕੀ ਹੋਇਆ? ਕੀ ਹੋਇਆ?
ਨੁਕਸਾਨ ਹੋ ਗਿਆ, ਸਲੂਟ ਦੇ ਚੱਕਰ 'ਚ ਪਜਾਮਾ ਪਾੜ ਗਿਆ ਜੀ।
ਕੀ ਨੁਕਸਾਨ ਹੋ ਗਿਆ? ਹੁਣ ਐ ਐ ਖਲੋ ਕੇ ਏਦਾਂ ਹੀ ਐ ਕਰੀ ਜਾ ਹੁਣ।
ਸਰ, ਤੁਹਾਨੂੰ ਦਿਲੋਂ ਸਲੂਟ ਹੈ।
ਦਿਲੋਂ ਹੀ।
ਇੱਕ ਵਾਰੀ ਤਾੜੀ ਮਾਰ ਦਿਓ ਜੀ ਪੰਜਾਬ ਪੁਲਿਸ ਦੇ ਨਾਂ ਤੇ, ਕਿਉਂਕਿ ਸਾਡਾ ਬੜਾ ਪਿਆਰ ਹੈ। ਮੈਂ ਇੱਕ ਛੋਟੀ ਜਿਹੀ ਗੱਲ ਕਹਿਣੀ ਕਾਮੇਡੀ ਸ਼ੁਰੂ ਕਰਨ ਤੋਂ ਪਹਿਲਾਂ।
ਹਾਂ ਹਾਂ
ਤੁਹਾਡੇ ਹੀ ਇਲਾਕੇ ਦੇ ਬਬਲੀ ਸਿੰਘ ਬਹੁਤ ਅੱਛੇ ਸਿੰਗਰ ਹੈ ਔਰ ਲਿਖਦੇ ਵੀ ਬਹੁਤ ਸੋਹਣਾ ਇਸੇ ਇਲਾਕੇ ਦੇ। ਉਹਨਾਂ ਨੇ ਇੱਕ ਫਿਲਮ ਬਣਾਈ ਹੈ, ਫੜ ਲੈ ਸਤਿਗੁਰ ਦਾ ਪੱਲਾ, ਧਾਰਮਿਕ ਫਿਲਮ ਹੈ। ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰਦਾਰ। ਬਹੁਤ ਪਿਆਰੀ ਮੂਵੀ ਹੈ, ਸਿਨੇਮੇ 'ਚ ਲੱਗਣ ਜਾ ਰਹੀ ਹੈ। ਉਹਦੇ ਵਿੱਚ ਮੈਂ ਵੀ ਹੈਗਾ, ਹੌਬੀ ਧਾਲੀਵਾਲ ਜੀ ਤੇ ਆਪਣਾ ਵਿਕਟਰ ਜੌਨ ਜੀ, ਤੇ ਇਹ ਗਾਣੇ ਉਹਦੇ ਵਿੱਚ ਗਾਏ ਨੇ ਬਬਲੀ ਸਿੰਘ ਜੀ।
ਹਾਂਜੀ, ਕਮੇਡੀ ਕਰਕੇ ਸ਼ੁਰੂ ਕਰਕੇ ਪ੍ਰੋਗਰਾਮ।
ਧੰਨਵਾਦ। ਇੱਕ ਅਨਾਉਂਸਮੈਂਟ ਹੈ।
ਓ ਯਾਰ ਤੂੰ ਲੌਸਮੈਂਟ ਕਰਨਾ ਇੱਥੇ? ਉਹ ਕਮੇਡੀ ਕਰਨੀ ਆ। ਉਹ ਟਾਈਮ ਹੋ ਗਿਆ ਵਾ।
ਕਰਦੇ ਕਰਦੇ ਆ, ਉਹ ਕਰਦੇ ਆ, ਟਾਈਮ ਤੇ ਘਰ ਜਾਣ ਦਾ ਵੀ ਹੋ ਗਿਆ।
ਉਹ ਕਮੇਡੀ ਕਰ ਲਓ, ਲੌਸਮੈਂਟ ਕੀ ਕਰਨੀ?
ਹੁਣ ਹੱਥ ਲਾ ਦੇ, ਮੈਂ ਲੱਤ ਵੇਖੀ ਕਿੱਦਾਂ ਮਾਰਦਾ।
ਉਹ ਕਮੇਡੀ ਕਰੋ, ਸਾਈਂ ਜੀ ਕਹਿੰਦੇ ਕਮੇਡੀ ਕਰਨੀ, ਲੌਸਮੈਂਟਾਂ ਨਹੀਂ ਕਰਨੀਆਂ ਇੱਥੇ।
ਇੱਕ ਅਨਾਉਂਸਮੈਂਟ ਹੈ,
ਉਹ ਯਾਰ ਲੌਸਮੈਂਟ ਨਹੀਂ ਕਰਨੀ, ਸਮਝਿਆ ਕਰ, ਕਮੇਟੀ ਕਰਨੀ ਆ, ਕਮੇਟੀ ਕਰਨੀ, ਲੌਸਮੈਂਟ ਨਹੀਂ ਕਰਨੀ।
ਅਨਾਉਂਸਮੈਂਟ ਇਹ ਹੈ ਵੀ 30 ਤਰੀਕ ਨੂੰ,
ਚਲੋ ਸੁਣ ਲਓ ਭਾਜੀ। ਕਿਹੜੀ 30 ਨੂੰ?
ਜਿਹੜੀ ਜਨਵਰੀ ਦੀ, ਸੌਰੀ ਇਹ ਸੌਰੀ ਦਸੰਬਰ ਦੀ, ਦਸੰਬਰ ਦੀ 30 ਤਰੀਕ ਨੂੰ ਮੇਲਾ ਹੋ ਰਿਹਾ ਲੁਧਿਆਣੇ।
ਦਸੰਬਰ ਦੀ ਆ, ਦਸੰਬਰ ਦੀ 30 ਤਰੀਕ ਆ। ਹਾਂ, ਲੁਧਿਆਣੇ ਮੇਲਾ ਹੋ ਰਿਹਾ ਜਾਂ ਦੱਸਣ ਤੂੰ ਇੱਥੇ ਦਿਆਂ ਯਾਰ।
ਪਹੁੰਚ ਰਹੇ ਕਲਾਕਾਰ ਛੁੜਿੰਦਰ ਮਾਨ,
ਪਹੁੰਚ ਰਿਹਾ ਕਲਾਕਾਰ ਉਹ ਸੁਰਿੰਦਰ ਮਾਨ ਹੁੰਦਾ, ਸੁਰਿੰਦਰ ਮਾਨ, ਉਹ ਸੁਰਿੰਦਰ ਮਾਨ ਦਾ, ਸੁਰਿੰਦਰ ਮਾਨ,
ਹਾਂ ਛੁੜਿੰਦਰ ਮਾਨ, ਛੁੜਿੰਦਰ ਮਾਨ,
ਸੁਰਿੰਦਰ ਦਾ, ਸੁਰਿੰਦਰ।
ਛੁੜਿੰਦਰ।
ਓਏ ਸੁਰਿੰਦਰ ਹੁੰਦਾ ਯਾਰ।
ਤੂੰ ਛੁਹਾਰਾ ਲਾਉਣਾ ਉਹਨੂੰ, ਮੇਰਾ ਰਾਰਾ ਅੜਦਾ ਵਾ।
ਆ ਤੇਰਾ ਰਾੜਾ ਅੜਦਾ। ਇਹ ਸ਼ਮਸ਼ੇਰ ਸਿੰਘ ਜੀ ਵੱਲੋਂ ਵਧਾਈ।
1100 ਰੁਪਈਆ ਮਾਨ ਭੇਜਿਆ ਜੀ, thank you. ਇਹ ਮੇਰੇ ਆ, ਤੇਰੇ ਨਹੀਂ।
ਮੇਰਾ
ਉਹ ਮੈਨੂੰ ਭੇਜਿਆ ਉਹਨਾਂ ਨੇ।
ਅੱਧੇ 100 ਹੀ ਦੇ ਦੇ ਵਿੱਚੋਂ।
ਨਾ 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 ਨਾ, 100 ਕਿੱਥੇ ਦੇਣਾ ਭਾਜੀ? ਪਹਿਲਾਂ ਤੇ ਵਾਲ ਵੇਖੋ ਜਿਵੇਂ ਬਿਜੜੇ ਦਾ ਆਲ੍ਹਣਾ ਹੁੰਦਾ।
ਉਹ ਕਿਹੜਾ ਕਲਾਕਾਰ ਆ ਰਿਹਾ ਦੱਸ ਪਹਿਲਾਂ ਮੈਨੂੰ। ਸੁਰਿੰਦਰ ਮਾਨ।
ਵਾਹ ਜੀ ਵਾਹ, ਵਾਹ ਜੀ ਵਾਹ, ਮਧੂ ਸਹੀ ਹੈ।
ਵਾਹ, 500 ਆਇਆ ਮੈਨੂੰ। ਹੋਰ
ਵਾਹ ਜੀ ਵਾਹ, ਧੰਨਵਾਦ ਜੀ, ਜ਼ੋਰਦਾਰ ਤਾੜੀਆਂ ਜੀ। ਯਾਰ ਸਾਡਾ ਬੰਦਾ ਕਿੱਥੇ ਪੈਸਿਆਂ ਵਾਲਾ? ਭਾਜੀ ਅਸੀਂ ਬੰਦਾ ਹੀ ਨਹੀਂ ਲਿਆਏ ਪੈਸਿਆਂ ਵਾਲਾ। ਇੱਧਰ ਆ, ਤੂੰ ਪਿੱਛੇ ਕੀ ਕਰਦਾ? ਇੱਥੇ ਬਾਹਰ ਪੁੱਤ, ਤੂੰ ਪੈਸੇ ਹੀ ਫੜਨੇ ਹੁੰਦੇ ਆ, ਸਰੋਪੇ ਛੱਡ ਦੇ ਅੱਜ, ਸਰੋਪੇ ਨਹੀਂ ਫੜੀ ਜਾਂਦੇ। ਹਾਂ,
ਹਾਂ, ਆ ਪੈਸੇ ਆਪਣੇ ਆ ਸਾਰੇ। ਵੀਰ ਜੀ ਬੇਨਤੀ ਹੈ ਕਿ ਡੀਜੇ ਵਾਲਾ ਵੀਰ ਮੁੰਡਾ ਉੱਤੇ ਭੇਜੋ, ਇਹ ਪੈਸੇ ਬਹੁਤ ਹੋ ਗਏ ਨੇ ਇਕੱਠੇ।
ਵੇਖ ਕੇ ਪਾਗਲ ਹੋ ਜਾਂਦਾ। ਪੈਸਾ ਨਹੀਂ ਕਦੀ ਵੇਖਿਆ, ਪੈਸੇ ਨਹੀਂ ਕਦੀ ਵੇਖੇ।
ਓਏ ਤਾਂ
ਪੈਸਾ ਹੱਥ ਦੀ ਮੈਲ ਹੁੰਦਾ, ਪੈਸੇ ਨਾਲ ਕਦੇ ਪਿਆਰ ਨਹੀਂ ਕਰਨਾ ਚਾਹੀਦਾ।
ਹਾਂ ਹਾਂ,
ਪੈਸੇ ਨੂੰ ਕੋਈ ਪਿਆਰ ਨਾ ਕਰੇ, ਇਹਨੂੰ ਗਲ ਨਾ ਲਾਓ, ਛੇਤੀ ਇਕੱਠੇ ਕਰ ਓਏ। ਅੱਛਾ ਜੀ, ਅਨਾਉਂਸਮੈਂਟ ਹੈ, ਛੁੜਿੰਦਰ ਮਾਨ ਤੇ ਕਰਮਜੀਤ ਕੰਮੋ ਤੇ ਨਾਲ ਪਹੁੰਚ ਰਹੇ ਨੇ ਲੁਧਿਆਣੇ 30 ਦਸੰਬਰ ਨੂੰ।
ਸੁਰਿੰਦਰ ਮਾਨ ਕੰਮੋਂ ਵਾਲੀ ਕਿੱਥੇ? ਲੁਧਿਆਣੇ। ਅੱਛਾ ਅੱਛਾ।
ਨਾਲ ਪਹੁੰਚ ਰਿਹਾ chacha bishna.
ਓਏ ਆਪਾਂ ਗਈ,
ਜਦੋਂ ਬੁੱਕ ਕੀਤਾ ਤੇ ਹੈਗਾ ਹੀ ਆ, ਤੜਫੀ ਹੋ ਜਾਣਾ।
ਆਪਾਂ ਗਈ।
ਤੇ 4 ਵਜੇ ਕਬੱਡੀ ਹੋਣੀ ਹੈ
ਆ ਮਾਂ ਖੇਡ ਕਬੱਡੀ ਹੋਣੀ ਚਾਹੀਦੀ ਹੈ।
ਤੇ 5 ਵਜੇ ਦੌੜਾਂ ਹੋਣੀ ਹੈ।
ਓਏ ਦੌੜਾਂ ਵੀ ਹੋਣੀਆਂ ਈ।
ਦੌੜਾਂ 'ਚ ਜਿੱਤਣ ਵਾਲੇ ਨੂੰ 10,000 ਰੁਪਈਆ ਨਗਦੀ ਇਨਾਮ, ਹਾਰਨ ਵਾਲੇ ਨੂੰ 5000 ਰੁਪਈਆ।
ਇਹ ਇੱਥੇ ਰੱਖ। ਫਿਰ ਬੋਲੀ, ਫਿਰ ਬੋਲੀ।
30 ਤਰੀਕ ਨੂੰ।
ਨਾ ਨਾ ਨਾ, ਤੋਂ ਬਾਅਦ, ਤੋਂ ਬਾਅਦ।
ਉਹ ਤੋਂ ਬਾਅਦ ਛੁੜਿੰਦਰ ਮਾਨ,
ਹਾਂ ਓਏ ਯਾਰ, ਉਸ ਤੋਂ ਬਾਅਦ।
chacha bishna, ਉਹ ਤੋਂ ਬਾਅਦ ਕਬੱਡੀ, ਦੌੜਾਂ, ਲੰਗਰ।
ਹਾਂ, ਉਸ ਤੋਂ ਬਾਅਦ ਕਬੱਡੀ ਦੇ ਬਾਅਦ ਦੌੜਨ ਦੇ ਬਾਅਦ। ਨਹੀਂ ਯਾਰ, ਜਿੱਤਣ ਵਾਲੇ ਨੂੰ
ਹਾਂ ਹਾਂ, ਜਿੱਤਣ ਵਾਲੇ ਨੂੰ 10,000 ਰੁਪਈਆ, ਹਾਰਨ ਵਾਲੇ ਨੂੰ 5000 ਰੁਪਈਆ।
ਛੱਡ ਛੱਡ। ਇਸ ਤੋਂ ਬਾਅਦ ਕੀ ਬੋਲਿਆ? ਇੱਥੇ ਮੇਰਾ ਨਾਂ ਲਿਖਾ, ਇੱਥੇ ਲਿਖਾ।
ਲੈ ਦੱਸ ਆ, ਲੈ ਆਂਦਾ ਇੱਥੇ ਮੇਰਾ ਨਾਂ ਲਿਖਾ।
ਤੈਨੂੰ ਪਤਾ ਜਿੱਤ ਮੈਂ ਸਕਣਾ ਨਹੀਂ,
ਹਾਂ ਆਹ, ਇਹੋ ਜਿਹੇ ਬੂਥੇ ਨਹੀਂ ਜਿੱਤਦੇ ਹੁੰਦੇ।
ਹਾਰ ਮੈਂ ਜਾਣਾ।
ਉਹ ਪਤਾ ਹੀ ਆ ਸਾਰਿਆਂ ਨੂੰ, ਗੱਲ ਦੱਸ।
ਜੇ ਮੈਂ ਹਾਰ ਵੀ ਗਿਆ, ਕਿੰਨਾ ਨਾਮ ਆ?
ਹਾਂ, 5000 ਰੁਪਇਆ ਹਾਰਨ ਵਾਲੇ।
5000 ਰੁਪਇਆ ਮੇਰੀ ਜੇਬ 'ਚ ਪੈ ਜੂ। ਲਿਖਾ ਦੇ।
ਨਹੀਂ ਲਿਖ ਸਕਦੇ ਨਾ,
2500 ਵਿੱਚੋਂ ਤੂੰ ਲੈ ਲਈ, ਲਿਖਾ ਦੇ,
ਨਹੀਂ ਲਿਖ ਸਕਦੇ ਨਾ, ਉਹ ਨਹੀਂ ਲਿਖ ਸਕਦੇ,
ਲਿਖਾ ਦੇ ਯਾਰ। ਸਰਦਾ ਤੈਨੂੰ ਅੱਗ ਲੱਗਦੀ ਵਿਚਲੀ ਗੱਲ ਕਿ ਮੈਂ 5000 ਰੁਪਇਆ ਕਮਾ ਨਾ ਲਵਾਂ।
ਉਹ ਨਹੀਂ ਲਿਖ ਸਕਦੇ।
ਕਿਉਂ ਨਹੀਂ ਲਿਖ ਸਕਦੇ?
ਦੌੜ ਕੁੱਤਿਆਂ ਦੀ ਆ। ਆ ਲਿਖਦੀ ਹੁਣ ਇਹਦਾ। ਚਲੋ ਲਿਖ ਦਿੰਦੇ, ਇਹਦੀ ਸ਼ਕਲ ਵੀ ਪੈਟ ਬੁੱਲ ਵਰਗੀ ਆ, ਉਹ ਵੀ ਉੱਤੋਂ ਇਦਾਂ ਦਾ ਹੁੰਦਾ। ਹਾਂ, ਕੀ ਹੋਇਆ ਜੀ?
ਮੈਂ ਕਹਿੰਦਾ ਸਕੀਮ ਕੱਢੀ ਨਵੀਂ।
ਕਿਹੜੀ?
ਤੈਨੂੰ ਪਤਾ ਆਪਾਂ ਜੱਟ ਹੁੰਨੇ ਆ।
ਕੀ ਹੁੰਨੇ ਆਪਾਂ?
ਜੱਟ।
ਕਿਉਂ ਝੂਠ ਬੋਲਦਾ ਮਧੂ? ਸਾਈ ਨੂੰ ਪੁੱਛ ਮਾਮਾ, ਆਪਾਂ ਤੇ ਘੁਮਿਆਰੇ ਆ।
ਐਕਟਿੰਗ 'ਚ ਮੈਂ ਜੱਟ ਬਣਿਆ ਯਾਰ।
ਓਏ, ਉਹਨਾਂ ਨੂੰ ਪਤਾ ਘੁਮਿਆਰ ਆ, ਹਲਵਾਈ ਦੇ ਮੁੰਡੇ ਆ, ਉਹਨਾਂ ਨੂੰ ਪਤਾ ਵਾ।
ਓਏ ਓ ਗੱਲ ਸੁਣ ਮੇਰੀ, ਮੈਂ ਇਸ ਵਕਤ ਜੱਟ ਬਣਿਆ, ਕਿਤੇ ਸ਼ਾਹਰੁਖ ਖਾਨ ਸਰਦਾਰ ਬਣ ਜਾਂਦਾ ਨਾ ਤੇ ਸੰਨੀ ਦਿਓਲ ਮੁਸਲਮਾਨ ਬਣ ਜਾਂਦਾ, ਐਦਾਂ ਮੈਂ ਇਸ ਵਕਤ ਜੱਟ ਬਣਿਆ ਆ।
ਹਾਂ। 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 ਅੱਛਾ, ਤੂੰ ਜੱਟ ਆ?
ਹਾਂ।
ਸਰਦਾਰ ਜੀ, ਸੱਚੋ ਸੱਚ ਦੱਸੋ, ਸਹੁੰ ਖਾ ਕੇ ਵੀ ਜੱਟ ਇਦਾਂ ਦੇ ਹੁੰਦੇ ਆ? ਹੈਂ, ਜੱਟ ਪੱਗਾਂ ਬੰਨ੍ਹਦੇ ਆ, ਸੋਹਣੇ ਸੁਨੱਖੇ ਹੁੰਦੇ ਆ, ਗੋਰੇ ਚਿੱਟੇ ਹੁੰਦੇ ਆ। ਜੱਟ ਬਾਬਾ ਦੇ ਭੱਬੂ ਕੁੱਤੇ ਬਣਾਉਂਦੇ ਆ। ਜੱਟ ਆ ਤੂੰ?
ਹਾਂ, ਜੱਟ ਆ।
ਜੇ ਤੂੰ ਜੱਟ ਆ ਤੇ ਤੇਰੀ ਆ ਫਸਲ ਨੂੰ ਕੀ ਹੋਇਆ ਓਏ? ਆ ਆ ਓਏ, ਖੜ ਜਾ ਇੱਕ ਮਿੰਟ। ਆ ਵੀ ਆ ਪਿੱਛੇ ਪਰਾਲੀ ਰੱਖੀ ਹੂੰ।
ਨਹੀਂ, ਆਪਾਂ ਮੱਝਾਂ ਰੱਖੀਆਂ।
ਤੇ ਮਾਮਾ, ਜੱਟ ਮੱਝਾਂ ਰੱਖਦੇ, ਜੱਟ ਔਰ ਭੇਡੂ ਰੱਖਦੇ ਆ, ਉਹਨਾਂ ਦੀ ਤੇ ਮੱਝਾਂ ਨਾਲ ਸਰਦਾਰੀ।
ਉਹ ਮੈਨੂੰ ਇੱਕ ਮੱਝ ਨੇ ਬੜਾ ਗੱਦੀ ਗੇੜਾ ਪਾਇਆ ਈ।
ਕੀ ਹੋਇਆ?
ਉਹ ਸਾਲੀ ਪੱਠੇ ਨਹੀਂ ਖਾਂਦੀ।
ਇਹ ਮੱਝ ਪੱਠੇ ਨਹੀਂ ਖਾਂਦੀ ਕਿ ਸਾਲੀ ਨਹੀਂ ਖਾਂਦੀ?
ਚਾਚਾ, ਮੈਂ ਮੱਝ ਨੂੰ ਪਿਆਰ ਨਾਲ ਸਾਲੀ ਕਹਿੰਦਾ।
ਮੱਝ ਨੂੰ ਪਿਆਰ ਨਾਲ ਕੀ ਕਹਿੰਦਾ?
ਸਾਲੀ।
ਤੇ ਝੋਟੇ ਨੂੰ ਸਾਂਢੂ?
ਉਹ ਖਾਂਦੀ ਐ।
ਨਾਲੇ ਇਹਨਾਂ ਨਹੀਂ ਖਾਂਦੀ।
ਮੇਰੀ ਮੱਝ ਪੱਠੇ ਨਹੀਂ, ਕੁਝ ਹੋਰ ਖਾਂਦੀ ਐ।
ਕੀ ਖਾਂਦੀ ਤੇਰੀ ਮੱਝ?
ਮੇਰੀ ਮੱਝ ਖਾਂਦੀ ਐ ਗਾਜਰਾਂ।
ਤੇਰੀ ਮੱਝ ਗਾਜਰ ਖਾਂਦੀ ਆ?
ਹਾਂ।
ਤੇਰਾ ਫਾਇਦਾ ਹੋ ਗਿਆ।
ਇਹ ਚ ਮੇਰਾ ਕਿੱਥੋਂ ਫਾਇਦਾ ਹੋ ਗਿਆ?
ਅੱਗੇ ਗੋਹਾ ਦਿੰਦੀ, ਗਜਰੇਲਾ ਦਿਆ ਕਰੂਗੀ। ਤਾੜੀ ਮਾਰ ਦੋ ਜ਼ੋਰਦਾਰ। ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਸਾਈਂ ਜੀ, ਮੈਂ ਇੱਕ ਛੋਟੀ ਜਿਹੀ ਮੇਰੀ ਬੇਨਤੀ ਹੈ, ਮੈਂ ਥੋੜਾ ਜਿਹਾ, ਤੁਸੀਂ ਥੋੜਾ ਜਿਹਾ ਅੱਗੇ ਆ ਕੇ ਬਹਿ ਜਾਓ, ਕਿਉਂਕਿ ਤੁਹਾਨੂੰ ਦੂਰੋਂ ਆਉਣਾ ਪੈਂਦਾ। ਤੁਸੀਂ ਪੈਸੇ ਦੇਣੇ ਨਾ।
ਜਿਨ੍ਹਾਂ ਨੇ ਪੈਸੇ ਦੇਣੇ ਆ ਉਹ ਅੱਗੇ।
ਜਸਵਿੰਦਰ ਕੌਰ ਜੀ ਨੇ ਭੇਜਿਆ। Thank ਨਹੀਂ ਨਹੀਂ, ਜਸਵਿੰਦਰ ਕੌਰ ਸਾਡੀ ਭੈਣ ਨੇ ਪੈਸੇ ਭੇਜੇ, ਧੰਨਵਾਦ ਜੀ, ਬਠਿੰਡੇ ਤੋਂ।
ਨਹੀਂ, ਜਸਵਿੰਦਰ ਬਰਾੜ ਜੀ ਆ ਗਏ ਨੇ।
ਅੱਛਾ ਜੀ, ਸਾਈਂ ਜੀ ਹਮੇਸ਼ਾ ਫਰਮਾਇਸ਼ ਕਰਦੇ ਹੁੰਦੇ ਜਸਵਿੰਦਰ ਬਰਾੜ ਦੀ ਆਵਾਜ਼, ਉਹ ਵੀ ਸੁਣਾਵਾਂਗੇ।
ਹਾਂ,
ਅੱਛਾ, ਅੱਗੇ।
ਮੈਂ ਨਾ ਇੱਕ ਸਕੀਮ ਕੀਤੀ ਆ।
ਕਿਹੜੀ ਸਕੀਮ?
ਮੈਂ ਸੋਚਿਆ ਵੀ ਜਿਹੜਾ ਮੈਨੂੰ ਬਦਮਾਸ਼ੀ ਸਿਖਾਊਗਾ, ਉਹਨੂੰ ਮੈਂ ਲੱਖ ਰੁਪਈਆ ਇਨਾਮ ਦਊਂਗਾ।
ਹਾਂ। ਕਿੰਨਾ?
ਲੱਖ ਰੁਪਈਆ ਇਨਾਮ।
ਜਿਹੜਾ ਤੈਨੂੰ ਬਦਮਾਸ਼ੀ ਸਿਖਾਊਗਾ?
ਹਾਂ, ਪਰ ਉਹ ਚ ਅਣਖ ਹੋਣੀ ਚਾਹੀਦੀ ਹੈ।
ਮੇਰੇ ਚ ਅਣਖ ਹੈਗੀ, ਮੈਂ ਤੈਨੂੰ ਬਦਮਾਸ਼ੀ ਸਿਖਾਉਣਾ।
ਤੂੰ ਬਦਮਾਸ਼ੀ ਕੀਤੀ ਆ?
ਮੈਂ ਆਪਣੀ ਜਵਾਨੀ 'ਚ ਨਾ।
ਮੈਂ ਮੰਨਦਾ ਨਹੀਂ, ਤੂੰ ਲੱਖ ਰੁਪਈਆ ਲੈਣ ਦਾ ਮਨਾ ਕਰਦਾ ਹੋਏਗਾ।
ਨਹੀਂ ਬਾਜੀ, ਸੌ ਲੱਗ।
ਤੂੰ ਕਿੱਸਾ ਸੁਣਾ ਕੋਈ ਬਦਮਾਸ਼ੀ ਦਾ, ਫਿਰ ਤੈਨੂੰ ਮੈਂ ਆਪਣਾ ਉਸਤਾਦ ਮੰਨੂ।
ਭੈਣਾ ਬਹਿ ਜਾਓ, ਮੈਂ ਬਦਮਾਸ਼ ਬਣਨ ਲੱਗਾ, ਤੁਸੀਂ ਭੱਜ ਚੱਲੀਆਂ ਜੇ। ਬਹਿ ਜਾਓ, ਬਹਿ ਜਾਓ, ਸ਼ਾਬਾਸ਼ ਜੇ। ਖਤਮ ਹੋਣ ਵਾਲਾ ਪ੍ਰੋਗਰਾਮ, ਕੁਛ ਨਹੀਂ ਹੁੰਦਾ, ਸਭ ਨੇ ਘਰੇ ਹੀ ਜਾਣਾ।
ਰੋਟੀ ਰਾਤ ਦੀ ਕਹਦੇ।
ਰੋਟੀ ਪਕਾਉਣੀ ਮੈਨੂੰ ਪਤਾ ਮੇਰੀਆਂ ਭੈਣਾਂ, ਬਹਿ ਜਾਓ।
ਰਾਤ ਦਾ ਲੰਗਰ ਦਾਦੇ ਕਿੱਥੇ ਆ?
ਰਾਤ ਦਾ ਲੰਗਰ ਉਹਨਾਂ ਦੇ ਘਰੋਂ ਘਰੀ ਆ ਨਾ, ਇੱਥੇ ਥੋੜੀ ਇੰਤਜ਼ਾਮ ਆ।
ਹਾਂ, ਉਹ ਅੱਛਾ,
ਬਹਿ ਜਾ ਮੇਰੀਆਂ ਭੈਣਾਂ, ਤੁਹਾਨੂੰ ਸਹੁੰ ਬਾਬਾ ਜੀ ਦੀ, ਬਹਿ ਜਾਓ। ਵੇਖਿਆ ਬਾਬਾ ਜੀ ਨੂੰ ਕਿੰਨਾ ਪਿਆਰ ਕਰਦੇ, ਉਸ ਵੇਲੇ ਬਹਿ ਗਏ। ਅੱਛਾ ਜੀ, ਮੈਂ ਆਪਣੀ ਜਵਾਨੀ 'ਚ ਬੜਾ ਸੋਹਣਾ ਨਾ।
ਹਾਂ, ਆਹ ਤਾਂ ਪਹਿਲਾਂ ਝੂਠ ਮਾਰਦਾ ਜੀ।
ਤੂੰ ਜੰਮਿਆ ਹੈ?
ਐ ਸੋਹਣਾ ਸਾਡਾ ਬੂਥਾ ਵੇਖੋ ਇਹੋ ਜਿਹਾ।
ਮੈਂ ਆਪਣੀ ਜਵਾਨੀ 'ਚ ਬੜਾ ਸੋਹਣਾ।
ਚਲੋ ਸਾਈਂ ਜੀ ਮੰਨ ਲੈਂਦੇ ਇਹੋ ਜਿਹੀਆਂ ਸ਼ਕਲਾਂ ਵੀ ਸੋਹਣੀਆਂ ਹੋਣਗੀਆਂ ਜਵਾਨੀ 'ਚ।
ਇੱਕ ਵਾਰੀ ਦਾ ਵਾਕਿਆ,
ਵਾਕਿਆ ਇੱਕ ਵਾਰੀ ਦਾ
ਇੱਕ ਵਾਰੀ ਦਾ ਵਾਕਿਆ, ਕੋਈ ਧੀ ਧਿਆਣੀ ਸਕੂਲੋਂ ਪੜ੍ਹ ਕੇ ਜਾ ਰਹੀ।
ਵਾਕਿਆ।
ਕੀ ਹੂ ਤੁਹਾਡੀਆਂ ਨਹੀਂ ਪੜ੍ਹਦੀਆਂ ਤੇ ਅਸੀਂ ਕੀ ਕਰੀਏ ਓਏ, ਸਾਡੇ ਬਾਰੇ ਤੇ ਪੜ੍ਹਦੀਆਂ ਸੀ ਨਾ।
ਅੱਛਾ, ਪੜ੍ਹ ਕੇ ਆਉਂਦਾ ਹੀ ਆਉਂਦਾ ਹੀ
ਸਕੂਲੋਂ ਪੜ੍ਹ ਕੇ ਆਉਣ ਡਈ, ਉਹਨੂੰ ਪੰਜ ਸੱਤ ਮੁੰਡੇ ਘੇਰ ਕੇ ਖਲੋ ਗਏ।
ਟੈਂ ਟੈਂ ਟੈਂ
ਉਹਨੂੰ ਘੇਰ ਕੇ ਬੈਠੇ, ਤੂੰ ਗੋਲੀਆਂ ਚਲਾਈ ਜਾ।
ਮਿਊਜ਼ਿਕ।
ਉਹਨੂੰ ਘੇਰ ਕੇ ਬੈਠੇ।
ਆਹਾ।
ਉਹਦੀ ਨਿਗਾਹ ਮੇਰੇ ਵੱਲ ਪੈ ਗਈ।
ਓਏ।
ਮੈਂ ਬੜਾ ਸੋਹਣਾ ਸੀ।
ਆਇਆ ਰੱਜ ਕੇ ਸੋਹਣਾ।
ਮੈਂ ਆਪਣੀ ਜਵਾਨੀ 'ਚ ਬੜਾ ਸੋਹਣਾ ਸੀ।
ਆਇਆ ਤੇਰਾ ਨਿਗਾਹ ਪਾਈ।
ਮੈਨੂੰ ਵੇਖਦੇ ਸਾਰ ਪਤਾ ਕੀ ਆਂਦੀ?
ਆਏ ਕੀ ਆਂਦੀ, ਕੀ ਆਂਦੀ? ਆਏ ਹੋਏ ਤੈਨੂੰ।
ਮੈਨੂੰ ਕਹਿੰਦੀ, ਤੈਨੂੰ ਨਹੀਂ ਕਹਿੰਦੀ।
ਆ ਕੀ ਆਂਦੀ?
ਮੈਨੂੰ ਵੇਖਦੇ ਸਾਰ ਪਤਾ ਕੀ ਆਂਦੀ?
ਹਾਏ ਕੀ ਆਂਦੀ?
ਕਹਿੰਦੀ, ਵੀਰਾ।
ਹਾਏ। ਬੜੇ ਮੂੰਹ ਤੇਰੇ ਸੋਹਣੇ ਹੁੰਦਾ ਈ ਆ, ਤੈਨੂੰ ਕਹਿਣਾ ਬਣਦਾ ਸੋਹਣਾ ਬੜਾ ਤੂੰ, ਤੈਨੂੰ ਵੀਰ ਕਹਿਣਾ ਬਣਦਾ ਈ।
ਮੈਂ ਸੋਹਣਾ ਬੜਾ ਸੀ।
ਮੈਂ ਸੋਹਣਾ ਹਾਂ।
ਮੈਨੂੰ ਵੇਖਦੇ ਸਾਰ ਕਹਿੰਦੀ, ਵੀਰਾ।
ਵੀਰਾ।
ਮੇਰੀ ਜਾਨ ਬਚਾਈ।
ਏ।
ਓਏ ਹੋਏ।
ਆਏ।
ਉਹ ਅੱਠ ਜਾਣੇ।
ਓਏ।
ਮੇਰੇ ਕੋਲ ਰਿਹਾ ਨਹੀਂ ਗਿਆ।
ਆ ਬਦਮਾਸ਼ੀ।
ਮੈਂ ਆਪਣੀ ਬਦਮਾਸ਼ੀ ਜਗਾਈ।
ਅਣਖ ਜਾਗੀ।
ਮਿੰਟੋ ਮਿੰਟੀ।
ਏ।
ਫਟਾਫਟ।
ਏ।
ਘਰ ਆ ਕੇ ਸੌਂ ਗਿਆ।
ਕਿਉਂ?
ਅੱਠ ਜਾਣੇ, ਮੈਂ ਲੱਤਾਂ ਤੜਾਉਣੀਆਂ ਸੀ। ਫੇਰ ਮੈਂ ਸੋਚਿਆ ਵੀ ਉਹਨੇ ਮੈਨੂੰ ਵੀਰ ਕਿਹਾ।
ਹਾਂ।
ਫਿੱਟ ਲਾਹਨਤ ਇਹੋ ਜਿਹੇ ਵੀਰ ਤੇ ਜਿਹੜਾ ਭੈਣ ਦੀ ਮਦਦ ਨਾ ਕਰੇ।
ਦੁਰ ਫੜੇ ਮੂੰਹ।
ਫਿਰ ਮੈਂ ਜਾਂਦੇ ਸਾਰ ਹੀ ਦੇ ਮੁੱਕੀ ਦੇ ਮੁੱਕੀ।
ਓਏ। ਆ ਭਾਂਤੇ ਬੂਥੇ ਸਜਾਤੇ ਮੂੰਹ ਉਹਨਾਂ ਦੇ। ਇਹਨੂੰ ਕਹਿੰਦੇ ਉਸਤਾਦ। ਮੈਂ ਨਾ ਮੇਰੇ ਉਸਤਾਦ ਜੀ, ਤੁਹਾਡੇ ਪਰ ਕਿੱਥੇ ਆ?
ਨਹੀਂ, ਨਹੀਂ।
ਬੂਥੇ ਭੰਤ ਉਹਨਾਂ ਦੇ।
ਨਹੀਂ ਪੁੱਤ, ਨਹੀਂ।
ਮੈਂ ਤੈਨੂੰ ਉਸਤਾਦ ਮੰਨ ਗਿਆ।
ਨਹੀਂ ਮੇਰੇ ਬੱਚਾ, ਨਹੀਂ।
ਸਜਾ ਤੇ ਸਜਾ ਤੇ ਮੂੰਹ।
ਇਹ ਸਾਲਾ ਚੁੱਪ ਹੀ ਨਹੀਂ ਕਰਦਾ। ਮੈਂ ਤੈਨੂੰ ਕਹਿੰਦਾ ਪੂਰੀ ਗੱਲ ਸੁਣ।
ਹਾਂ।
ਅੱਠ ਜਾਣੇ।
ਹਾਂ।
ਉਹਨਾਂ ਮੈਨੂੰ ਕੁੱਟਿਆ, ਮੇਰਾ ਬੂਥਾ ਭੰਨਿਆ। ਫਿਰ ਮੈਂ ਸੋਚਿਆ ਮੈਂ ਐਵੇਂ ਕੁੱਟ ਖਾਈ ਜਾਣਾ।
ਹਾਂ।
ਮੇਰੇ ਤੇ ਡੱਬ 'ਚ ਖੰਜਰ।
ਓਏ! ਖੰਜਰ ਦੇ ਡੱਬ 'ਚ ਖੰਜਰ।
ਮੇਰੇ ਡੱਬ 'ਚ ਖੰਜਰ।
ਖੰਜਰ।
ਮੈਂ ਖੰਜਰ ਕੱਢਿਆ।
ਹੈਂ?
ਉਹ ਅੱਠੇ ਦੇ ਅੱਠੇ ਦੌੜ ਗਏ।
ਬਦਮਾਸ਼ੀ, ਡਰ ਗਏ। ਮੈਂ ਤਾਂ ਕਹਿੰਦਾ ਖੰਜਰ ਰੱਖਿਆ ਕਰੋ।
ਨਹੀਂ ਪੁੱਤ।
ਕਿਤੇ ਰਾਹ 'ਚ ਬਲਤੇ ਲੋੜ ਪੈ ਸਕਦੀ ਹੈ।
ਨਹੀਂ ਪੁੱਤ।
ਲੰਮਾ ਖੰਜਰ ਰੱਖਿਆ ਕਰੋ।
ਨਹੀਂ ਪੁੱਤ।
ਖੰਜਰ ਡਰ ਗਏ?
ਨਹੀਂ, ਨਹੀਂ।
ਖੰਜਰ ਡਰ ਗਏ?
ਉਹ ਨਹੀਂ।
ਇਹਨੂੰ ਖੰਜਰ ਦੀ
ਉਹ ਨਹੀਂ, ਸੁਣਦਾ ਹੀ ਨਹੀਂ। ਜਦੋਂ ਮੈਂ ਡੱਬ 'ਚੋਂ ਖੰਜਰ ਕੱਢਿਆ ਨਾ, ਮੇਰੇ ਪਜਾਮੇ ਦਾ ਨਾੜਾ ਵੱਢਿਆ ਗਿਆ।
ਹਾਂ।
ਮੈਂ ਪਜਾਮਾ ਫੜ ਕੇ ਖਲੋਤਾ ਰਿਹਾ ਤੇ ਭੱਜ ਗਏ। ਸੋ ਤਾੜੀ ਲਾ ਦਿਓ ਜ਼ੋਰਦਾਰ ਜੀ। ਬਦਮਾਸ਼ੀ 'ਚ ਕੁਝ ਨਹੀਂ ਰੱਖਿਆ। ਚੰਗੇ ਸੰਸਕਾਰ ਮਾਪੇ ਹਮੇਸ਼ਾ ਆਪਣੇ ਬੱਚਿਆਂ ਨੂੰ ਦਿੰਦੇ ਆ। ਚੰਗੇ ਪਾਸੇ ਲੱਗੋ। ਇਹਦੇ ਨਾਲ ਹੀ ਸਾਡੀ ਹਾਜ਼ਰੀ ਇੰਨੀ ਕਬੂਲ ਕਰੋ।